ਬੀਤੇ ਦਿਨੀ ਫਿਰੋਜ਼ਪੁਰ ਦੀ ਗੋਲਬਾਗ ਬਸਤੀ ਤੋਂ ਲਾਪਤਾ ਹੋਈਆਂ ਤਿੰਨ ਕੁੜੀਆਂ ਨੂੰ ਪੁਲਿਸ ਨੇ ਲੱਭ ਲਿਆ ਹੈ। ਪੁਲਿਸ ਨੇ 48 ਘੰਟਿਆਂ 'ਚ ਮਸਲਾ ਸੁਲਝਾਉਂਦਿਆਂ ਪਰਿਵਾਰ ਅਤੇ ਮੀਡੀਆ ਅੱਗੇ ਕੁੜੀਆਂ ਦੇ ਮਿਲਣ ਦਾ ਦਾਅਵਾ ਕੀਤਾ ਹੈ। ਫਿਰੋਜ਼ਪੁਰ ਦੇ ਐਸਪੀਡੀ ਰਣਧੀਰ ਕੁਮਾਰ ਮੁਤਾਬਕ ਕੁੜੀਆਂ ਖੁਦ ਹੀ ਫਿਰੋਜ਼ਪੁਰ ਤੋਂ ਟ੍ਰੇਨ ਰਾਹੀਂ ਬੰਗਲੌਰ ਪਹੁੰਚੀਆਂ ਸੀ, ਜਿੱਥੇ ਉਹਨਾਂ ਦਾ ਇੱਕ ਜਾਣਕਾਰ ਰਹਿੰਦਾ ਸੀ ਅਤੇ ਕੁੜੀਆਂ ਹੁਣ ਵੀ ਉਸ ਕੋਲ ਹੀ ਸੁਰੱਖਿਅਤ ਰਹਿ ਰਹੀਆਂ ਨੇ।
ਤੇ ਇਹ ਟੀਮ ਨੇ 48 ਘੰਟੇ ਕੇ ਅੰਦਰ ਆ ਜਿਹੜਾ ਤਿੰਨ ਨਾਬਾਲਿਗ ਕੁੜੀਆਂ ਦੇ ਮਿਸਿੰਗ ਹੋਣ ਦਾ ਮਸਲਾ ਸੀ, ਇਹਨੂੰ ਟਰੇਸ ਕੀਤਾ ਹੈ। ਆ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ। ਅੱਜ ਇਹ ਪ੍ਰਵਾਸੀ ਸੀਗੇ, ਪ੍ਰਵਾਸੀ ਸਾਡੇ ਸੀਗੇ, ਤਿੰਨ ਨਾਬਾਲਿਗ ਕੁੜੀਆਂ ਸੀਗੀ, ਇੱਕ ਦੀ ਉਮਰ 15, 14 ਤੇ 12 ਸਾਲ ਸੀਗੀ। ਤੇ ਇਹ ਹੁਣ ਤੱਕ ਆਈ ਹੈ ਕਿ ਇਹ ਟਰੇਨ ਪਕੜ ਕੇ ਇੱਥੋਂ ਫਿਰੋਜ਼ਪੁਰ ਤੋਂ ਆਪਣਾ ਜਿਹੜਾ ਬੈਂਗਲੋਰ ਹੈਗਾ, ਬੈਂਗਲੋਰ ਵਿੱਚ ਇੱਕ ਇਲਾਕਾ ਹੈਗਾ ਇਨਾਕਾਪੁਰਾ, ਬੈਂਗਲੋਰ ਵਿੱਚ ਹਫੀਜੀ ਨਾਮ ਦੇ ਇਨਕਾ ਜਿਹੜਾ ਜਾਣਕਾਰ ਹੈਗਾ, ਉੱਥੇ ਗਈ ਹੈਗੀਆਂ। ਆ ਜਿਹੜਾ ਪ੍ਰਵਾਸੀ ਹੈਗਾ ਪਰਿਵਾਰ, ਆਹ ਪ੍ਰਵਾਸੀ ਪਰਿਵਾਰ ਕਿਸ਼ਨਗੰਜ ਬਿਹਾਰ ਦਾ ਰਹਿਣ ਵਾਲਾ ਹੈਗਾ। ਜਿੱਥੇ ਉਹ ਗਈ ਹੈਗੀ ਕੁੜੀਆਂ, ਇਹਨਾਂ ਦਾ ਜਿਹੜਾ ਜਾਣਕਾਰ ਹੈਗਾ ਉਹ ਵੀ ਕਿਸ਼ਨਗੰਜ ਬਿਹਾਰ ਦਾ ਹੈਗਾ। ਤੇ ਵੀਡੀਓ ਕਾਲ ਕਰਾ ਕਰਕੇ ਵੈਰੀਫਾਈ ਵੀ ਹੋ ਗਿਆ ਕਿ ਉੱਥੇ ਸੇਫ ਤੇ ਸੁਰੱਖਿਅਤ ਹੈਗੀ।
ਪੁਲਿਸ ਮੁਤਾਬਕ ਲਾਪਤਾ ਹੋਈਆਂ ਤਿੰਨ ਕੁੜੀਆਂ ਬਾਰੇ ਉਹਨਾਂ ਨੂੰ 22 ਜਨਵਰੀ ਨੂੰ ਸ਼ਿਕਾਇਤ ਮਿਲੀ ਸੀ, ਜਿਸ 'ਚ ਪਾਇਆ ਗਿਆ ਕਿ ਤਿੰਨੋਂ ਕੁੜੀਆਂ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ 15 ਸਾਲ, 14 ਸਾਲ ਅਤੇ 12 ਸਾਲ ਦੱਸੀ ਗਈ ਹੈ। ਹਾਲਾਂਕਿ ਤਿੰਨੋਂ ਕੁੜੀਆਂ ਫਿਰੋਜ਼ਪੁਰ ਤੋਂ ਬੈਂਗਲੌਰ ਕਿਉਂ ਗਈਆਂ, ਇਸ ਬਾਰੇ ਪੁਲਿਸ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ, ਪਰ ਪੁਲਿਸ ਨੇ ਇਸ ਨੂੰ ਪਰਿਵਾਰ ਦਾ ਆਪਸੀ ਮਾਮਲਾ ਕਰਾਰ ਦਿੱਤਾ ਹੈ।
ਦੇਖੋ, ਆ ਤਾਂ ਦੇਖੋ ਜੀ ਪਾਰਿਵਾਰਿਕ ਮਸਲਾ ਹੈ, ਇਸ ਵਿੱਚ ਮੈਂ ਸੋਚਦਾ ਕਮੈਂਟ ਕਰਨਾ ਠੀਕ ਨਹੀਂ ਹੋਗਾ ਤੇ ਜਿਹੜੀ ਉਹ ਗੱਲ ਸਾਡੇ ਲਈ ਠੀਕ ਨਹੀਂ ਹੈ।
ਸਰ, ਇਹ ਤਿੰਨੋਂ ਲੜਕੀਆਂ
ਕਿੱਦਾਂ ਸਰ ਵੈਰੀਫਾਈ ਹੋਇਆ ਕਿ ਉੱਥੇ ਪਹੁੰਚ ਗਈ, ਕੀ ਉਹਦੇ ਲਈ ਥਿਊਰੀ ਬਣਾਈ?
ਹਾਂਜੀ, ਹਾਂਜੀ।
ਪਤਾ ਕਿਵੇਂ ਚੱਲਿਆ?
ਸੀਸੀਟੀਵੀ ਕੈਮਰੇ ਦਾ।
ਮੈਂ ਦੱਸਦਾ। ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਸਿਟੀ ਬਲਕਾਰ ਸਿੰਘ ਦੇ ਨੇਤਰਤਵ ਵਿੱਚ, ਇਹਨੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ। ਘੱਟੋ ਘੱਟ 10 ਟੀਮਾਂ ਦਾ ਗਠਨ ਕੀਤਾ ਸੀ, ਜਿਸ ਵਿੱਚ ਮੁਲਾਜ਼ਮ ਸੀਗੇ, ਉਹ ਅੱਡ ਅੱਡ ਥਾਵਾਂ ਤੇ ਸ਼ਹਿਰ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਉਹਨੇ। ਤੇ ਜੇ ਅਸੀਂ ਰੂਟ ਬਣਾਇਆ, ਉਹ ਸੀਸੀਟੀਵੀ ਰੂਟ ਤੋਂ ਪਤਾ ਚੱਲਿਆ ਕਿ ਆਪਣਾ ਰੇਲਵੇ ਸਟੇਸ਼ਨ ਤੱਕ ਗਏ ਸੀ। ਉਸ ਤੋਂ ਬਾਅਦ ਡੀਐਸਪੀ ਸਿਟੀ ਸਾਹਿਬ ਨੇ ਜੀਆਰਪੀ ਨਾਲ ਰਾਬਤਾ ਕੀਤਾ, ਰੇਲਵੇ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ, ਤਾਂ ਪਤਾ ਚੱਲਿਆ ਰੂਟ ਬਣਾ ਕਰਕੇ ਬੰਗਲੌਰ ਦਾ ਅਸੀਂ ਟਰੇਸ ਕੀਤਾ। ਬਾਅਦ ਚ ਫੋਨ ਤੇ ਹੱਕਦਸੀ ਵੀ ਕਰਾਤੀ, ਉਧਰੋਂ ਫੋਨ ਵੀ ਆ ਗਿਆ।
ਜਦਕਿ ਤਿੰਨਾਂ ਵਿੱਚੋਂ ਇੱਕ ਕੁੜੀ ਦੇ ਪਿਤਾ ਮੁਤਾਬਕ ਬੈਂਗਲੌਰ 'ਚ ਉਹਨਾਂ ਦੇ ਪਿੰਡ ਦਾ ਇੱਕ ਵਿਅਕਤੀ ਰਹਿੰਦਾ ਹੈ ਅਤੇ ਜਦੋਂ ਕੁੜੀਆਂ ਅਚਾਨਕ ਬੈਂਗਲੌਰ ਪਹੁੰਚੀਆਂ ਤਾਂ ਉਸ ਵਿਅਕਤੀ ਨੇ ਕੁੜੀ ਦੇ ਪਿਤਾ ਨੂੰ ਫੋਨ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਕੁੜੀਆਂ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਵੀ ਕੀਤੀ।
ਉਹ ਨਾ ਮੇਰੇ ਗਾਂਵ ਕੇ ਇੱਕ ਬੰਦਾ ਰਹਿੰਦਾ ਉੱਥੇ, ਇਹ ਹਾਫਿਜ਼ ਨਾਮ ਹੈ ਉਹਦਾ। ਤੇ ਉਹ ਨਾ ਮੇਰੀ ਕੁੜੀ ਨੂੰ ਉੱਥੇ ਰਹਿੰਦਾ ਸੀ ਤੇ ਉਹਨਾਂ ਨਾਲ ਵੀ ਰਹਿੰਦਾ ਸੀ ਉਹ ਉੱਥੇ। ਉਹ ਭੈਣ ਮੰਨਦਾ ਉਹਨੂੰ। ਤੇ ਉਹ ਨਾ ਉਹਨੂੰ ਪਤਾ ਲੱਗਾ ਕਿ ਅੱਜ 10 ਵਜੇ ਪਹੁੰਚ ਗਿਆ ਹੈ, ਤੇ ਫਿਰ ਉਹਨਾਂ ਨੂੰ ਮੈਨੂੰ ਫੋਨ ਕਰਤਾ। ਜਦੋਂ ਫੋਨ ਕਰਤੇ ਨਾ ਤੇ ਫਿਰ ਮੈਂ ਥਾਣੇ 'ਚ ਆ ਗਿਆ। ਆਪਾਂ ਥਾਣੇ 'ਚ ਆ ਕੇ ਸਹਿਮਤ ਸਾਰੇ ਦਾ ਲੈ ਕਰਕੇ ਫਿਰ ਆਪਾਂ ਬੜਾ ਖੁਸ਼ ਹੋਇਆ ਫਿਰ।
ਕਦੋਂ ਗੁੰਮ ਹੋਈਆਂ?
गुम कैसे हुई थी और मिली कहाँ से?
ਇਹ ਮਿਲਾ ਬੰਗਲੌਰ 'ਚ ਤੇ ਗੁੰਮ ਹੋਇਆ ਸੀ ਆਪਣੀ ਜਿਹੜਾ ਪੈਟਰੋਲ ਪੰਪ ਭਗਤ ਜੀ ਕਲੋਨੀ ਹੈ ਉੱਥੇ।
ਦੱਸੀਏ ਕਿ ਪ੍ਰਵਾਸੀ ਪਰਿਵਾਰ ਦੀਆਂ ਤਿੰਨੋਂ ਕੁੜੀਆਂ ਸ਼ਹਿਰ 'ਚ ਕਬਾੜ ਚੁਗਣ ਦਾ ਕੰਮ ਕਰਦੀਆਂ ਸੀ ਅਤੇ ਬੀਤੇ ਦਿਨੀ ਤਿੰਨੋਂ ਇਕੱਠੀਆਂ ਕੰਮ ਲਈ ਘਰੋਂ ਨਿਕਲੀਆਂ, ਪਰ ਵਾਪਸ ਨਾ ਪਰਤੀਆਂ। ਉਧਰ ਮਾਪੇ ਤਿੰਨਾਂ ਨੂੰ ਕਰੀਬ 3 ਦਿਨ ਤੱਕ ਲੱਭਦੇ ਰਹੇ, ਪਰ ਅੰਤ 'ਚ ਥੱਕ ਹਾਰ ਕੇ ਉਹਨਾਂ ਵੱਲੋਂ 22 ਜਨਵਰੀ ਨੂੰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.